ਵੀਰ ਜੀ, ਗੱਲ ਇਹ ਇੱਕ ਸੌ ਦਸ ਰੁਪਏ ਦੀ ਨਹੀਂ ਹੈਗੀ ਵੀ ਇਹਨਾਂ ਨੇ ਮੇਰੇ ਸ- ਟੋਲ ਦੇ ਵਿੱਚੋਂ ਫਾਸਟੈਗ ਚੋਂ ਕੱਟ ਲਏ। ਗੱਲ ਇਹ ਆ ਵੀ ਇਹ ਲੋਕਾਂ ਨਾਲ ਕਿੱਡਾ ਕੁ ਸਕੈਮ ਕਰ ਰਹੇ ਨੇ ਕਿ ਗੱਲ ਇਹਦੀ ਦੇਖਣ ਦੀ ਲੋੜ ਹੈਗੀ। ਮੈਂ ਉੱਥੋਂ ਇੰਨੀ ਦੂਰੋਂ ਆਇਆ, ਮੈਂ ਗੱਡੀ ਦਾ ਤੇਲ ਫੂਕਿਆ, ਪੰਜ ਸੌ ਰੁਪਏ ਦਾ ਤਾਂ ਮੈਂ ਤੇਲ ਫੂਕਿਆ ਹੈਗਾ। ਮੈਂ ਸੰਗਰੂਰ ਦਾ ਰਹਿਣ ਵਾਲੇ, ਮੈਂ ਘਰੇ ਸੁੱਤਾ ਪਿਆ ਸੀਗਾ, ਸਾਢੇ ਦਸ ਵਜੇ ਤਕਰੀਬਨ ਮੇਰੇ ਮੋਬਾਈਲ ਤੇ ਮੈਸੇਜ ਆਇਆ ਵੀ ਤੁਹਾਡੇ ਫਾਸਟੈਗ ਚੋਂ ਪੈਸੇ ਕੱਟ ਗਏ ਜੀ। ਗੱਡੀ ਮੈਂ ਤਾਂ ਘਰੇ ਆਰਾਮ ਨਾਲ, ਗੱਡੀ ਘਰੇ ਖੜੀ ਹੈ ਜੀ। ਤਾਂ ਮੈਂ ਸਵੇਰੇ ਇਹਨਾਂ ਦੇ ਟੋਲ ਫ੍ਰੀ ਨੰਬਰ ਤੇ ਫੋਨ ਕੀਤਾ, ਉਹ ਕਹਿੰਦੇ ਜੀ ਐਰਰ ਨਾਲ ਪੈਸੇ ਕੱਟੇ ਗਏ ਨੇ ਜੀ। ਮੈਂ ਐਰਰ ਨਾਲ ਕਦੇ ਕਿਸੇ ਦੇ ਅਕਾਊਂਟ 'ਚ ਪਾਏ ਤਾਂ ਹੈ ਨਹੀਂ ਗੇ ਜੀ ਤੁਸੀਂ। ਤੇ ਬਾਕੀ ਇਹਨਾਂ ਦਾ ਹੁਣ ਇੱਥੇ ਜੇ ਹੁਣ ਪੈਸੇ ਨਾ ਹੋਣ ਜੀ, ਆ ਬੰਦੇ ਬਿਠਾ ਰੱਖੇ ਨੇ ਇਹਨਾਂ ਦਾ, ਤੁਸੀਂ ਦੇਖ ਹੀ ਲਓ ਜੀ, ਆਹ ਸਿਸਟਮ ਹੈਗਾ ਇਹਨਾਂ ਦਾ।
ਕਿੰਨੇ ਪੈਸੇ ਕੱਟ ਲਏ?
ਇੱਕ ਸੌ ਦਸ ਰੁਪਏ ਕੱਟ ਲਏ ਜੀ, ਜਦ ਕਿ ਮੇਰੀ ਗੱਡੀ ਘਰੇ ਖੜੀ ਸੀਗੀ ਜੀ। ਹੁਣ ਇਹਨਾਂ ਨੂੰ ਆ ਕੇ ਮਿਲਿਆ ਜੀ, ਕਹਿੰਦੀ ਸਾਡੀ ਗਲਤੀ ਹੈਗੀ। ਮੈਂ ਗਲਤੀ ਇਹ ਗਲਤੀ ਹੈ ਕਿ ਸਕੈਮ ਹੈ, ਇਹ ਹੁਣ ਪਰਮਾਤਮਾ ਜਾਣਦਾ, ਇਹ ਜਾਂਚ ਦਾ ਵਿਸ਼ਾ ਹੈਗਾ।
ਜੀ, ਹੁਣ ਇੱਕ ਸੌ ਦਸ ਰੁਪਏ ਵਸੂਲਣ ਲਈ ਤੁਸੀਂ ਪੰਜ ਸੌ ਦਾ ਤੇਲ ਖਰਚ ਕੇ ਆਏ ਹੋ।
ਮੈਂ ਪੈਸੇ ਪੈ ਹਾਂ ਮੈਂ ਉਹ ਵਸੂਲਣ ਵਾਸਤੇ ਨਹੀਂ ਆਇਆ, ਮੈਂ ਤਾਂ ਇੱਕ ਜਿਹੜਾ ਇਹ ਸਕੈਮ ਚੱਲ ਰਿਹਾ ਹੈਗਾ ਵੀ ਇਹ ਕੀ ਲੋਕ ਆਮ ਲੋਕਾਂ ਦੇ ਨਾਲ ਵੀ ਕੀ ਹੋ ਰਿਹਾ ਹੈਗਾ, ਮੈਂ ਤਾਂ ਉਸ ਖਾਤਰ ਆਇਆ।
ਪਰਦਾ
ਮੈਨੂੰ ਇੱਕ ਸੌ ਦਸ ਰੁਪਏ ਦੀ ਲੋੜ ਨਹੀਂ ਹੈਗੀ।
ਪਰਦਾ ਫਾਸ਼ ਕਰਨਾ ਹੈ।
ਪਰਦਾਫਾਸ਼ ਕਰਨ ਆਇਆ ਵੀ ਇਹ ਕੀ ਇਹ ਹੋ ਰਿਹਾ ਹੈਗਾ।
ਟੋਲ ਮੈਨੇਜਰ ਨਾਲ ਤੁਸੀਂ ਗੱਲਬਾਤ ਕੀਤੀ ਹੈ?
ਗੱਲਬਾਤ ਕੀਤੀ ਆ, ਉਹ ਕਹਿੰਦਾ ਜੀ ਮੈਂ ਤੁਹਾਡੇ ਅਕਾਊਂਟ 'ਚ ਪੈਸੇ ਪਾ ਦਿੰਦਾ ਜੀ, ਆਹ ਕਰ ਦਿੰਦਾ ਜੀ, ਇਹ ਕਹਿੰਦਾ। ਮੈਂ ਪੈਸੇ ਹਜੇ ਤੱਕ ਤਾਂ ਆਏ ਨਹੀਂ, ਉਹ ਕਹਿੰਦਾ ਤਾਂ ਸੀਗਾ ਜੀ, ਪਰ ਮੈਨੂੰ ਲੋੜ ਨਹੀਂ ਹੈਗੀ ਜੀ ਪੈਸਿਆਂ ਦੀ।
ਪੈਸੇ ਪੈ ਗਏ ਤੁਹਾਡੇ?
ਗੱਲ ਤਾਂ ਇਹ ਹੈ ਵੀ ਇਹ ਜਾਂਚ ਦਾ ਵਿਸ਼ਾ ਹੈਗਾ ਵੀ ਕੀ ਇਹ ਆਮ ਲੋਕਾਂ ਨਾਲ ਵੀ ਇਹ ਕੁਝ ਹੋ ਰਿਹਾ ਕਿ ਨਹੀਂ ਹੋ ਰਿਹਾ।
ਠੀਕ ਹੈ। ਕਿੰਨੀ ਕੁ ਹਰਾਸਮੈਂਟ ਹੋਈ ਹੈ ਤੁਹਾਨੂੰ?
ਹਰਾਸਮੈਂਟ ਤਾਂ ਹੁਣ ਸਾਰੇ ਸਵੇਰ ਦਾ ਦੇਖ ਲਓ ਜੀ, ਹੁਣ ਦੋ ਵੱਜ ਗਏ, ਰਾਤ ਰਾਤ ਦੇ ਦਸ ਵਜੇ ਤੇ ਖੜੇ ਆ ਜੀ, ਮਤਲਬ ਕਿ ਉਹ 'ਚ ਹੈਗੇ ਜੀ, ਕੀ ਕਹਿੰਦੇ ਹੁੰਦੇ ਨੇ ਵੀ ਆਹ ਵੀ ਸੋਚ ਹੈਗਾ ਵੀ ਬਿਨਾਂ ਮਤਲਬ ਆਏ ਹੁਣ ਅਕਾਊਂਟ 'ਚੋਂ ਪੈਸੇ ਕੱਢਣ ਲੱਗ।
ਅੱਛਾ ਜੀ,
ਅਹ ਕੀ ਡਰ ਡਰ ਕੀ ਲੱਗਦਾ ਵੀ ਕੋਈ ਵਾਰਦਾਤ ਵੀ ਕੋਈ ਕਰਕੇ
ਹੁਣ ਕਿੰਨੀ ਦੂਰੋਂ ਆਏ ਹੋ ਤੁਸੀਂ?
ਕੱਲ੍ਹ ਨੂੰ ਹੁਣ ਮੇਰੀ ਗੱਡੀ ਇੱਥੋਂ ਨਿਕਲੀ ਆ ਜੀ, ਇਹਨਾਂ ਦੇ ਰਿਕਾਰਡ 'ਚ ਨਿਕਲੀ ਆ, ਕੱਲ੍ਹ ਨੂੰ ਬਾਈ ਚਾਂਸ ਕਿਤੇ ਕਿਸੇ ਗੱਡੀ ਨੇ ਕ੍ਰਾਈਮ ਕੀਤਾ ਹੋਵੇ ਇੱਥੋਂ ਵੀ ਇਸ ਟਾਈਮ ਤੇ ਗੱਡੀ ਕਿਹੜੀ ਨਿਕਲੀ ਆ, ਗੱਡੀ ਮੇਰੀ ਦਾ ਨਾਮ ਚੜ੍ਹ ਗਿਆ ਜੀ, ਮੈਂ ਬਿਨਾਂ ਮਤਲਬ ਇਨਵੋਲਵ ਹੋ ਸਕਦਾ ਜੀ ਕਿਸੇ ਗੱਲ 'ਚ।
ਕਿੰਨੀ ਦੂਰੋਂ ਆਏ ਹੋ ਤੁਸੀਂ ਹੁਣ?
ਮੈਂ ਸੰਗਰੂਰ ਤੋਂ ਆਇਆ ਜੀ, ਇੱਥੋਂ ਦੇਖ ਲਓ ਕਿੰਨੀ ਦੂਰ ਆ ਜੀ।
ਆ ਅਗਰ ਗੱਲ ਕਰੀਏ ਤੁਹਾਡੀ ਗੱਡੀ ਦਾ ਔਰ ਉਹ ਗੱਡੀ ਦਾ ਕਿੰਨੇ ਕੁ ਨੰਬਰ ਦਾ ਫਰਕ ਸੀ, ਜਿਹੜੀ ਗੱਲ ਇਹਨਾਂ ਨੇ ਦੱਸੀ ਹੈ ਜੀ?
ਇਹਨਾਂ ਦੇ ਦੱਸਣ ਮੁਤਾਬਕ ਜੀ ਕਹਿੰਦੇ ਸਾਡੇ ਇੰਪਲਾਈ ਨੇ ਗਲਤ ਕੀਤਾ ਜੀ, ਆਹ ਕੀਤਾ ਜੀ, ਪਤਾ ਨਹੀਂ ਹੁਣ ਇਹ ਸਕੈਮ ਹੈ ਕਿ ਇੰਪਲਾਈ ਨੇ।
ਤੁਹਾਨੂੰ ਕੀ ਲੱਗਦਾ ਹੈ?
ਮੈਨੂੰ ਤਾਂ ਹੁਣ ਇਹਦਾ ਜਾਂਚ ਦਾ ਵਿਸ਼ਾ ਜੀ, ਇਹ ਕੋਈ ਇਨਵੈਸਟੀਗੇਸ਼ਨ ਏਜੰਸੀ ਦੱਸ ਸਕਦੀ ਹੈ ਵੀ ਇਹ ਮੇਰੇ ਮੇਰੇ ਹਿਸਾਬ ਨਾਲ ਤਾਂ ਇਹ ਸਕੈਮ ਆ ਜੀ।
ਆ ਤੁਹਾਨੂੰ ਲੱਗਦਾ ਵੀ ਐਨ ਐਚ ਏ ਇਹਦਾ ਕੋਈ ਅਮ, ਕਰੂਗੀ ਇੰਤਜ਼ਾਮ? ਤੁਹਾਨੂੰ ਤਾਂ ਨੀ ਲੱਗਦਾ ਜੀ ਪਤਾ?
ਕੋਈ ਲੱਗਦਾ ਕੋਈ ਉਮੀਦ ਨਹੀਂ ਹੈਗੀ ਜੀ, ਬਸ ਇਹ ਸਾਰੇ ਇੱਕ ਦੂਜੇ ਨਾਲ ਰਲੇ।
ਕੀ ਤੁਸੀਂ ਲੀਗਲੀ ਵੀ ਕੋਈ ਨੋਟਿਸ ਭੇਜੋਗੇ?
ਮੇਰੀ ਇੱਛਾ ਹੈਗੀ ਹੈ ਜੀ, ਮੈਂ ਆਪਦੇ ਵਕੀਲ ਨਾਲ ਗੱਲ ਕੀਤੀ ਸੀਗੀ, ਮੈਂ ਇਹਨਾਂ ਦਾ ਈਮੇਲ ਐਡਰੈਸ ਲਿੱਤਾ ਵੀ ਇਹਨਾਂ ਨੇ ਮੈਨੂੰ ਮੇਰੇ ਵਕੀਲ ਨੇ ਕਿਹਾ ਮੈਂ ਇਹਨਾਂ ਨੂੰ ਆਪਣੇ ਈਮੇਲ ਰਾਹੀਂ ਨੋਟਿਸ ਭੇਜੂੰਗਾ ਮੈਂ ਹਰਾਸਮੈਂਟ ਦਾ ਜੀ ਬਿਨਾਂ ਮਤਲਬ।
ਤੁਹਾਨੂੰ ਕਿਵੇਂ ਲੱਗਦਾ ਵੀ ਆਮ ਲੋਕਾਂ ਨਾਲ ਇਹ ਠੱਗੀ ਵਾਲਾ ਕੰਮ ਵਾਰਦਾਤ ਦਾ?
ਹੋ ਸਕਦਾ ਜੀ ਇਹ ਇਹਦਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਮੈਨੂੰ ਲੱਗ ਮੈਨੂੰ ਲੱਗਦਾ ਹੈਗਾ ਵੀ ਇਹ ਹੁਣ ਮੈਂ ਕੋਈ ਇਨਵੈਸਟੀਗੇਸ਼ਨ ਤਾਂ ਉਹ ਤਾਂ ਹੈ ਨਹੀਂਗਾ ਜੀ, ਠੀਕ ਹੈ ਨਹੀਂ, ਇਹ ਤਾਂ ਉਹਦੇ ਇਨਵੈਸਟੀ
ਜੀ।
ਪਰ ਅੱਜ ਅਸੀਂ ਦੇਖਿਆ, ਜਦੋਂ ਤੁਹਾਡਾ ਤੁਸੀਂ ਗੱਲ ਕਰਦੇ, ਮੈਨੇਜਰ ਤੁਹਾਨੂੰ ਗੱਲ ਇੱਕ ਕਹਿੰਦਾ ਨਜ਼ਰ ਆਇਆ, ਕਹਿੰਦਾ ਹੋਰ ਬੰਦਿਆਂ ਨਾਲ ਹੋਈ ਹੈ ਤਾਂ ਮੈਨੂੰ ਮੇਰੇ ਮੂੰਹ ਤੇ ਲੈ ਕੇ ਆਓ, ਤੇ ਤੁਸੀਂ ਆਪ ਖੜੇ ਹੋ ਫਿਰ ਵੀ ਗੱਲ ਕਹਿਣੀ ਕਿੱਡੀ ਗੱਲ ਹੋਈ?
ਵੀ ਹੋ ਸਕਦਾ। ਮੈਂ ਉਹ ਤਾਂ ਹੁਣ ਮੈਂ ਤਾਂ ਆਪ ਤਾਂ ਮੈਸੇਜ ਚੈੱਕ ਕਰ ਲਿਆ, ਠੀਕ ਹੈ ਨਹੀਂ, ਆਮ ਲੋਕ ਤਾਂ ਹਰ ਇੱਕ ਬੰਦਾ ਦਾ ਮੈਸੇਜ ਪੜ੍ਹਦਾ ਵੀ ਨਹੀਂਗਾ, ਠੀਕ ਹੈ ਨਹੀਂ, ਕੋਈ ਹੁਣ ਮੈਂ ਆਪਾਂ ਪੜ੍ਹੇ ਲਿਖੇ ਬੰਦੇ ਆ, ਮੈਂ ਮੈਸੇਜ ਪੜ੍ਹ ਲਿਆ, ਦੂਜਾ ਬੰਦਾ ਦਾ ਮੈਸੇਜ ਵੀ ਨਹੀਂ ਪੜ੍ਹਦਾ।
ਫਿਰ ਤਾਂ ਮਤਲਬ।
ਬਹੁਤ ਵੱਡੀ ਠੱਗੀ ਦਾ ਕੰਮ ਹੋਇਆ।
ਹੋ ਸਕਦਾ ਹੈਗਾ, ਇਹ ਹੋ- ਇਹ ਜਾਂਚ ਦਾ ਵਿਸ਼ਾ ਜੀ ਇਹ।
जैसे मैंने अभी आपको वीडियो रिकॉर्डिंग भी दिखा दिया है कि इनकी गाड़ी वहाँ से क्रॉस नहीं की है, एक नंबर का मिस्टेक हुआ है।
हम्म।
इनकी जो गाड़ी का नंबर है, हमारे लड़के ने जो नंबर जो मारा है बूथ में, एक नंबर का मिस्टेक है, जिसके वजह से वो गाड़ी फ्री में चली गई और इनकी गाड़ी जो है वो घर में खड़ी थी। इनकी गाड़ी का सेम नंबर नंबर सेम था, एक नंबर का सिर्फ मिस्टेक था, एल की जगह एम आ गया है।
हम्म। हम्म।
तो ये मिस्टेक की वजह से सर इनकी गाड़ी का पैसा कट गया। मैं इनको एक सौ दस रुपये जो कटा है उसके लिए मैं इनको रिफंड कर देता हूँ पैसा।
अ, सर जैसे इनको तो पता चल गया, अगर किसी को पता नहीं चलता?
अगर किसी को पता नहीं चलता, वन जीरो डबल थ्री में वो कंप्लेन करेंगे तो पैसा उनको रिफंड हो जाता है।
नहीं, जिसको पता ही नहीं चलता।
नहीं, जो हरासमेंट हुई है उसका क्या है सर? क्योंकि स्पेशल अगला पाँच सात सौ का तेल फूक के आए यहाँ पे।
सर हैरेसमेंट के लिए सर हम हम सर हैरेसमेंट के लिए उनको सॉरी बोल सकते हैं सर कि ये गलती हमारे स्टाफ की तरफ से ही हुई है, इसके लिए उनसे हम सॉरी बोलते हैं सर।
सर, जो उनका नुकसान हुआ है सर, पाँच सौ का तेल फूके हैं, सॉरी कहने से क्या सर जाएगा?
तो क्या किया जाए, ठीक है, पाँच सौ रुपये उनको दे देते हैं।
ठीक है सर।
सर, इसके रिलेटेड टोल मेंटेनेंस या टोल कंपनी के
वन जीरो डबल थ्री में आप कंप्लेन कर सकते हैं सर, कोई भी मैटर हो टोल से रिलेटेड।
सर, ये प्योर टेक्निकल इशू है सर, ये क्या है ये?
ये टेक्निकली सुनी है सर, लड़के ने मिस्टेक किया है, आपको दिखा भी दिया मैंने, कैमरा हमारे पास मौजूद है, दिखा दिया है।
अगर सर कोई क्राइम हो जाए, अगर नंबर गलत डल गया तो फिर कल को कोई क्राइम भी हो सकता है।
कैमरा हमारे पास तीस दिन का रिकॉर्डिंग रहता है, आप आके चेक कर सकते हैं।